ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜਿਹੜੇ ਭਿਖਾਰੀ ਫੜੇ, ਕਈਆਂ ਦਾ ਡੀਐਨਏ ਟੈਸਟ ਹੋਣਾ, ਬੱਚਿਆਂ ਦਾ ਹੋਣਾ, ਚਲੋ ਉਹ ਤਾਂ ਹੋ ਹੀ ਜਾਣਾ, ਪਰ ਇੱਕ ਗੱਲ ਸਾਹਮਣੇ ਆਈ, ਕਹਿੰਦੇ ਭਿਖਾਰੀ ਦਿੱਲੀ ਤੋਂ ਆਏ ਨੇ ਜ਼ਿਆਦਾ ਪੰਜਾਬ ਦੇ ਵਿੱਚ। ਲੈ ਹੁਣ ਫੇਰ ਹਕੂਮਤ ਧੱਕਾ ਕਰ ਗਈ ਇੱਥੇ। ਲੀਡਰ ਵੀ ਦਿੱਲੀ ਤੋਂ ਆਏ ਨੇ ਪੰਜਾਬ ਨੂੰ ਲੁੱਟਣ ਵਾਸਤੇ, ਭਿਖਾਰੀ ਵੀ ਦਿੱਲੀ ਤੋਂ ਆਏ ਨੇ। ਹੁਣ ਇਹ ਨਹੀਂ ਪਤਾ ਵੀ ਭਿਖਾਰੀ ਲੀਡਰ ਬਣਨਗੇ ਜਾਂ ਲੀਡਰ ਭਿਖਾਰੀ ਬਣਨਗੇ, ਇਹ ਹਲੇ ਆਉਣ ਵਾਲਾ ਟਾਈਮ ਦੱਸੂ। ਪਰ ਜਿਹੜੇ ਹਿਸਾਬ ਨਾਲ ਪੁਲਿਸ ਨੇ ਡੰਡਾ ਚੱਕਿਆ ਹੋਇਆ ਹੁਣ ਚੰਗੀ ਤਰ੍ਹਾਂ, ਇਦਾਂ ਲੱਗਦਾ ਵੀ ਜਿਹੜੇ ਭਿਖਾਰੀ ਨੇ ਉਹ ਪੰਜਾਬ ਵਿੱਚ ਆ ਕੇ ਰਾਜਨੀਤੀ ਕਰਨਗੇ, ਲੀਡਰ ਬਣ ਜਾਣਗੇ, ਤੇ ਜਿਹੜੇ ਲੀਡਰ ਬਣੇ ਨੇ ਉਹ ਸ਼ਾਇਦ ਭਿਖਾਰੀ ਬਣ ਜਾਣਗੇ। ਕਿਉਂ? ਕਿਉਂਕਿ ਜਿੰਨੇ ਵੀ ਐਮ ਐਲ ਏ ਭਾਵੇਂ ਕਾਂਗਰਸ ਦੇ ਨੇ ਭਾਵੇਂ ਝਾੜੂ ਵਾਲਿਆਂ ਦੇ ਨੇ, ਸਾਰਿਆਂ ਤੇ ਈਡੀ ਨੇ ਇੱਕ ਵਾਰੀ ਰੇਡ ਮਾਰਨੀ ਮਾਰਨੀ ਹੈ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਇਲੈਕਸ਼ਨ ਲੜਨ ਵਾਸਤੇ ਬਹੁਤ ਕੁਝ ਕਰਨਾ ਇੱਥੇ। ਪਰ ਜਿਹੜੀ ਮੈਂ ਭਿਖਾਰੀਆਂ ਵਾਲੀ ਗੱਲ ਕਹੀ ਹੈ, ਉਹ ਇਹੀ ਲੋਕ ਨੇ ਜਿਹੜੇ ਕਹਿੰਦੇ ਸੀ ਮੇਰੇ ਕੋਲ ਤਾਂ ਬੈਂਕ ਦੇ ਵਿੱਚ ਇੱਕ ਰੁਪਈਆ ਨਹੀਂ ਹੈਗਾ। ਆ ਜਿਹੜੇ ਦੇਵਮਾਨ ਵਰਗੇ ਸੀ ਨਾ, ਜਿਹੜੇ ਕਹਿੰਦੇ ਸਾਈਕਲ ਤੇ ਵਿਧਾਨ ਸਭਾ ਜਾਵਾਂਗੇ ਅਸੀਂ, ਗਿਆ ਵੀ ਇੱਕ ਵਾਰੀ ਉਹ, ਤੇ ਹੁਣ ਤਿੰਨ ਗੱਡੀਆਂ ਕਹਿੰਦੇ ਫੋਰਚੂਨਰ ਇਕੱਠੀਆਂ ਲੈ ਲਈਆਂ ਉਹਨੇ, ਇੱਕ ਪਹਿਲਾਂ ਸੀ, ਇੱਕ ਨਵੀਂ ਲੈ ਲਈ, ਇੱਕ ਸੈਕਿੰਡ ਹੈਂਡ ਲੈ ਲਈ। ਤੇ ਕਈਆਂ ਨੇ ਕਨਾਲ 'ਚ ਕੋਠੀ ਪਾ ਲਈ, ਕਈਆਂ ਨੇ ਤਿੰਨ ਕਨਾਲਾਂ 'ਚ ਕੋਠੀ ਪਾ ਲਈ। ਤੇ ਹੁਣ ਇਹ ਤੋਂ ਬਾਅਦ ਇਹਨਾਂ ਦਾ ਟਾਈਮ ਸ਼ਾਇਦ ਭਿਖਾਰੀ ਬਣਨ ਦਾ ਆਉਣਾ ਹੀ ਆਉਣਾ, ਕਿਉਂਕਿ ਜਿਹੜਾ ਕੁਛ ਪਹਿਲਾਂ ਕਰਦੇ ਸੀ ਉਹ ਇਹਨੇ ਭੁੱਲ ਜਾਣਾ। ਪੰਜ ਸਾਲ ਬਹੁਤ ਹੁੰਦੇ ਆ। ਤੇ ਜਿਹੜਾ ਬੰਦਾ ਮੋਬਾਈਲ ਦੀ ਰਿਪੇਅਰ ਕਰਦਾ ਸੀ ਸ਼ਾਇਦ ਉਹ ਵੀ ਭੁੱਲੂਗਾ, ਦੁਬਾਰੇ ਕੋਰਸ ਕਰਨਾ ਪਊ। ਕੋਈ ਟੈਕਸੀ ਚਲਾਉਂਦਾ ਸੀ, ਜਾਣੀ ਕਿ ਇੱਦਾਂ ਲੱਗਦਾ ਵੀ ਜਿਵੇਂ ਜਿਹੜੇ ਬੰਦੇ ਜ਼ਿਆਦਾ ਰੱਬ ਨੂੰ ਮੰਨਦੇ ਆ ਨਾ, ਉਹ ਇਹ ਕਿਆਸਰਾਈਆਂ ਲਾਉਂਦੇ ਹੁੰਦੇ ਆ ਵੀ ਰਾਜਾ ਬਣ ਕੇ ਇੱਕ ਦਿਨ ਭਿਖਾਰੀ ਜ਼ਰੂਰ ਬਣਦਾ। ਤੇ ਹੁਣ ਰਾਜੇ ਕੌਣ ਨੇ, ਭਿਖਾਰੀ ਕੌਣ ਨੇ, ਇਹ ਤਾਂ ਈਡੀ ਦੱਸੂ। ਈਡੀ ਨੇ ਰੇਡ ਮਾਰਨੀ ਜ਼ਰੂਰ ਹੈ।
ਤੇ ਕੱਲ੍ਹ ਇੱਕ ਅੰਮ੍ਰਿਤਸਰ ਭਿਖਾਰੀ ਫੜਿਆ, ਕਹਿੰਦੇ ਉਹਦੇ ਬੈਂਕ ਅਕਾਊਂਟ ਵਿੱਚ ਦੋ ਕਰੋੜ ਪਚੱਤਰ ਲੱਖ ਰੁਪਈਆ ਪਿਆ ਸੀ, ਦੋ ਕਰੋੜ ਪਚੱਤਰ ਲੱਖ ਰੁਪਈਆ। ਤੇ ਇੱਕ ਕਰੋੜ ਦੀ ਟਿਕਟ ਮਿਲ ਜਾਂਦੀ ਹੈ ਐਮ ਐਲ ਏ ਦੀ, ਉਹਨੇ ਲੈ ਲੈਣੀ ਹੈ ਤੇ ਫਿਰ ਆਪ ਹੀ ਉਹਨੇ ਰਾਜਾ ਬਣਨਾ ਭਿਖਾਰੀ ਤੋਂ। ਪਰ ਸਵਾਲ ਤਾਂ ਇਹ ਹੈ ਵੀ ਪੰਜਾਬ ਦੇ ਵਿੱਚ ਹੀ ਭਿਖਾਰੀ ਆਏ ਨੇ, ਪੰਜਾਬ ਦੇ ਵਿੱਚ ਹੀ ਲੀਡਰ ਆਏ ਨੇ, ਆਏ ਨੇ ਦਿੱਲੀ ਤੋਂ। ਤੇ ਹੁਣ ਪੰਜਾਬ ਦੇ ਲੋਕਾਂ ਨੇ ਸੋਚਣਾ ਵੀ ਅਸੀਂ ਪਿੱਟੀ ਜਾਂਦੇ ਹਾਂ ਵੀ ਸਾਡੇ ਕੋਲੇ ਕੰਮ ਹੈ ਨਹੀਂ, ਅਸੀਂ ਭੁੱਖੇ ਮਰਦੇ ਹਾਂ, ਸੋਚਣਾ ਪਊਗਾ ਹੀ ਨਾ। ਪਰ ਜੇ ਇਹਨਾਂ ਭਿਖਾਰੀਆਂ ਵੱਲ ਦੇਖੋਗੇ ਤਾਂ ਤੁਹਾਨੂੰ ਅੰਦਾਜ਼ਾ ਹੋ ਜੂ ਵੀ ਇੱਥੇ ਬਹੁਤ ਕੁਛ ਹੈ। ਜੇ ਕੋਈ ਤੁਹਾਡੇ ਤੇ ਲੀਡਰ ਬਣ ਕੇ ਲੀਡਰੀ ਕਰਨਾ ਚਾਹੁੰਦਾ, ਉਹ ਵੀ ਤੁਹਾਨੂੰ ਲੁੱਟੂਗਾ। ਜੇ ਤੁਹਾਡੇ ਕੋਲੇ ਕੋਈ ਭਿਖਾਰੀ ਬਣ ਕੇ ਆਉਣਾ ਚਾਹੁੰਦਾ, ਉਹ ਵੀ ਤੁਹਾਨੂੰ ਲੁੱਟੂਗਾ। ਪਰ ਤੁਸੀਂ ਬਹਾਨੇ ਲਾਈ ਚਲੋ ਸਾਡੇ ਕੋਲੇ ਕੰਮ ਕੋਈ ਨਹੀਂ। ਇੱਕ ਬੇਨਤੀ ਲਾਸਟ ਵਿੱਚ ਕਰਨੀ ਹੈ, ਇੱਕ ਗੱਲ ਹੋਰ। ਅੱਛਾ, ਗਾਲਾਂ ਕੱਢਣ ਵਿੱਚ ਵੀ ਦਿੱਲੀ ਨੰਬਰ ਵਨ ਹੈ ਤੇ ਪੰਜਾਬ ਦੂਜੇ ਨੰਬਰ ਤੇ ਹੈ। ਹੁਣ ਇੱਥੇ ਵੀ ਕਹਿਣਾ ਵੀ ਹਕੂਮਤ ਧੱਕਾ ਕਰ ਗਈ ਵੀ ਅਸੀਂ ਪਿੱਛੇ ਕਿਉਂ ਰਹੀਏ। ਗੁਜਰਾਤ ਤੀਜੇ ਨੰਬਰ ਤੇ ਹੈ, ਉਹ ਮੋਦੀ ਦਾ ਥਾਂ ਟਿਕਾਣਾ। ਤੇ ਹੁਣ ਇੱਥੇ ਵੀ ਸਾਨੂੰ ਗਿਲਾ ਤਾਂ ਆਊਗਾ ਹੀ ਆਊਗਾ ਵੀ ਅਸੀਂ ਕਿੱਧਰ ਜਾਈਏ। ਹੁਣ ਹੁਣ ਜੇ ਨੰਬਰ ਵਨ ਬਣਨਾ ਤਾਂ ਫਿਰ ਸ਼ੁਰੂਆਤ ਕਰਨੀ ਪੈਣੀ ਹੈ ਵੀ ਗਾਲਾਂ ਵੱਧ ਕੱਢੀਏ ਅਸੀਂ। ਇਹ ਅੰਕੜੇ ਨੇ ਕੱਲ੍ਹ ਦੇ, ਕਹਿੰਦੇ ਪਹਿਲੇ ਨੰਬਰ ਤੇ ਗਾਲਾਂ ਕੱਢਣ ਵਿੱਚ ਦਿੱਲੀ ਹੈ, ਦੂਜੇ ਨੰਬਰ ਤੇ ਪੰਜਾਬ, ਤੀਜੇ ਨੰਬਰ ਤੇ ਗੁਜਰਾਤ। ਹੁਣ ਤੁਸੀਂ ਸੋਚੋ ਵੀ ਅਸੀਂ ਪਿੱਛੇ ਰਹਿਣਾ ਕਿ ਅੱਗੇ ਜਾਣਾ। ਜੇ ਅੱਗੇ ਜਾਣਾ ਦਿੱਲੀ ਤੋਂ, ਫਿਰ ਗਾਲਾਂ ਕੱਢਣੀਆਂ ਪੈਣਗੀਆਂ, ਵੱਧ ਤੋਂ ਵੱਧ ਕੱਢੋ। ਕੱਢਣੀਆਂ ਕਿਹਨੂੰ ਇਹ ਸੋਚ ਲਿਓ ਵੀ ਗੁਜਰਾਤੀਆਂ ਨੂੰ ਕੱਢਣੀਆਂ ਨੇ, ਦਿੱਲੀ ਵਾਲਿਆਂ ਨੂੰ ਕੱਢਣੀਆਂ ਨੇ, ਜਾਂ ਝਾੜੂ ਵਾਲਿਆਂ ਨੂੰ ਕੱਢਣੀਆਂ ਨੇ, ਜਾਂ ਮੈਨੂੰ ਕੱਢਣੀਆਂ ਨੇ, ਇਹ ਤੁਸੀਂ ਸੋਚਣਾ। ਇਹ ਜਿਹੜੇ ਅੰਕੜੇ ਨੇ ਨਾ, ਕੱਲ੍ਹ ਇੱਕ ਅਖਬਾਰ ਦੇ ਵਿੱਚ ਖਬਰ ਛਪੀ ਹੈ। ਉਹ ਕਹਿੰਦੇ ਕੋਈ ਬੀਬੀ ਗੁਰਦੁਆਰੇ ਗਈ ਤੇ ਗੁਰਦੁਆਰੇ ਮੱਥਾ ਟੇਕ ਜਦੋਂ ਪ੍ਰਸ਼ਾਦ ਲਿਆ ਤੇ ਪ੍ਰਸ਼ਾਦ ਲੈ ਕੇ ਬਾਹਰ ਆ ਗਈ। ਜਦੋਂ ਹੱਥ ਧੋਣ ਲੱਗੀ ਤੇ ਉੱਥੇ ਕਹਿੰਦੇ ਕੋਈ ਬਾਬਾ ਖੜਾ ਸੀ, ਗਲ ਵਿੱਚ ਹਜੂਰੀਆ ਪਾਇਆ ਸੀ, ਤੇ ਉਹਨੇ ਕਹਿੰਦੇ ਗਾਲ ਕੱਢੀ। ਉਹ ਬੀਬੀ ਕਹਿੰਦੀ, ਬਾਬਾ ਜੀ ਸਾਡੇ ਤਾਂ ਗਾਲ ਹੋਰ ਤਰੀਕੇ ਨਾਲ ਕੱਢਦੇ, ਤੁਸੀਂ ਹੋਰ ਤਰੀਕੇ ਨਾਲ ਕੱਢੀ। ਉਹ ਬਾਬਾ ਕਹਿੰਦਾ, ਇਹ ਦਿੱਲੀ ਹੈ, ਜਿੱਥੇ ਤੁਸੀਂ ਰਹਿੰਦੇ ਹੋ ਪੰਜਾਬ ਹੈ। ਇਹ ਸੇਮ ਹੀ ਉਹਨੇ ਅਖਬਾਰ ਦੇ ਵਿੱਚ ਖਬਰ ਲਿਖੀ ਹੈ। ਕਹਿੰਦਾ ਗਾਲਾਂ ਕੱਢਣ ਵਿੱਚ ਦਿੱਲੀ ਪਹਿਲੇ ਨੰਬਰ ਤੇ ਆਉਂਦੀ ਹੈ, ਤੇ ਹੁਣ ਅਸੀਂ ਫੇਰ ਪਿੱਟਣਾ ਵੀ ਸਾਨੂੰ ਲੁੱਟਣ ਵਾਸਤੇ ਲੀਡਰ ਵੀ ਦਿੱਲੀ ਤੋਂ ਆਏ, ਮੰਗਣ ਵਾਸਤੇ ਭਿਖਾਰੀ ਵੀ ਦਿੱਲੀ ਤੋਂ ਆਏ, ਲੈ ਗਾਲਾਂ ਕੱਢਣ ਵਾਲੇ ਵੀ ਸਾਡੇ ਨਾਲੋਂ ਅੱਗੇ ਨੇ, ਉਹ ਵੀ ਦਿੱਲੀ ਵਾਲੇ ਨੇ। ਹੁਣ ਦੱਸੋ ਅਸੀਂ ਕੀ ਕਰੀਏ? ਹੁਣ ਇੱਥੇ ਫੇਰ ਹਕੂਮਤ ਧੱਕਾ ਕਰਦੀ ਹੈ। ਹਕੂਮਤ ਥੋੜ੍ਹੀ ਧੱਕਾ ਕਰਦੀ ਹੈ, ਅਸੀਂ ਪਿੱਛੇ ਹਾਂ। ਜ਼ੋਰ ਲਾਓ ਵੱਧ ਤੋਂ ਵੱਧ, ਗਾਲਾਂ ਕੱਢੋ ਵੱਧ ਤੋਂ ਵੱਧ, ਨਾਂ ਰੌਸ਼ਨ ਹੋਵੇ ਸਾਡਾ, ਪਿੱਛੇ ਕਿਉਂ ਰਹਿਣਾ ਅਸੀਂ? ਇਹ ਤਿੰਨੇ ਗੱਲਾਂ ਨੂੰ ਮੈਚ ਕਰਕੇ ਦੇਖ ਲਿਓ ਵੀ ਪੰਜਾਬ ਕਿੰਨਾ ਦਾ ਹੈ ਤੇ ਪੰਜਾਬ ਨੂੰ ਫਾਇਦਾ ਕਿਸ ਚੀਜ਼ ਦਾ ਹੋਣਾ ਤੇ ਪੰਜਾਬ ਦਾ ਫਾਇਦਾ ਕੌਣ ਲੈਂਦੇ ਨੇ, ਇਹ ਤੁਸੀਂ ਸੋਚਣਾ। ਇੱਕ ਗੱਲ ਹੋਰ ਚੇਤੇ ਆ ਗਈ ਮੇਰੇ, ਉਹ ਵੀ ਕਹਿ ਦਿਆਂ। ਜਿਹੜੇ ਬੰਦੇ ਨਾ ਪੰਜਾਬ ਦੇ ਵਿੱਚ ਜ਼ਿਆਦਾ ਧਾਰਮਿਕ ਸਥਾਨਾਂ ਤੇ ਜਾ ਕੇ ਨੱਕ ਰਗੜਦੇ ਨੇ, ਮੈਨੂੰ ਆਹ ਵੀ ਮਿਲ ਜੇ, ਮੈਨੂੰ ਆਹ ਵੀ ਮਿਲ ਜੇ, ਜੇ ਨਾ ਮਿਲੇ ਫਿਰ ਫਿਰ ਗੁਰਦੁਆਰਾ ਛੱਡ ਕੇ ਕਿਸੇ ਬਾਬੇ ਕੋਲੇ ਜਾਣਗੇ ਤੇ ਬਾਬੇ ਨੇ ਪਹਿਲਾਂ ਕਹਿਣਾ ਵੀ ਇੱਥੇ ਪੰਜ ਸੌ ਮੱਥਾ ਟੇਕ, ਤੇ ਫਿਰ ਫਿਰ ਵਾਪਸ ਘਰ ਆਉਣਾ, ਫਿਰ ਘਰ ਆ ਕੇ ਸੋਚਣਾ ਵੀ ਪੰਜ ਸੌ ਕਾਹਨੂੰ ਦੇਣਾ। ਇਹ ਗੱਲਾਂ ਬੋਰ ਜ਼ਰੂਰ ਕਰਦੀਆਂ ਨੇ। ਮੈਂ ਗੱਲ ਇੱਥੇ ਐਡ ਕਰਨੀ ਨਹੀਂ ਸੀ, ਕੱਲ੍ਹ ਨੂੰ ਕਰੂੰਗਾ। ਤੁਸੀਂ ਹੁਣ ਸੋਚੋ ਵੀ ਇਹ ਹੋ ਕੀ ਰਿਹਾ ਪੰਜਾਬ ਲਈ, ਇਹ ਜ਼ਰੂਰ ਸੋਚਣਾ। ਚਲੋ ਛੋਟੀ ਜਿਹੀ ਮੈਂ ਗੱਲ ਫੇਰ ਕਹਿ ਦਿੰਦਾ ਵੀ ਅਸੀਂ ਅਕਲ ਤੋਂ ਕੰਮ ਲੈ ਨਹੀਂ ਰਹੇ, ਅਸੀਂ ਆਪਣੀ ਅਕਲ ਆਪਣੇ ਲਈ ਵਰਤ ਨਹੀਂ ਰਹੇ, ਆਪਣੀ ਅਕਲ ਨਾਲ ਅਸੀਂ ਦੂਜਿਆਂ ਨੂੰ ਅਕਲ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਸਾਡੀ ਫਿਤਰਤ ਬਣ ਗਈ। ਹੁਣ ਜਿਹੜੀਆਂ ਮੈਂ ਤਿੰਨ ਗੱਲਾਂ ਕਹੀਆਂ ਨੇ ਵੀ ਗਾਲਾਂ ਵੀ ਕੱਢਣ ਵਿੱਚ ਅਸੀਂ ਪਿੱਛੇ ਹਾਂ ਔਰ ਲੀਡਰੀ ਵਿੱਚ ਵੀ ਅਸੀਂ ਪਿੱਛੇ ਹਾਂ, ਕੰਮ ਕਰਨ ਵਿੱਚ ਵੀ ਅਸੀਂ ਪਿੱਛੇ ਹਾਂ, ਤੇ ਦੋਸ਼ ਕਿਹਨੂੰ ਦੇਣਾ ਅਸੀਂ? ਹਕੂਮਤ ਨੂੰ। ਚਲੋ ਇੰਨਾ ਹੀ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।